ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜ਼ਿੰਦਗੀ ਹੈ ਨਾ, ਉਹ ਸਾਨੂੰ ਕੁਦਰਤ ਵੱਲੋਂ ਮਿਲੀ, ਤੋਹਫੇ ਵਿੱਚ ਮਿਲੀ, ਨਿਰੰਕਾਰ ਵੱਲੋਂ ਮਿਲੀ। ਸੌਗਾਤ ਹੈ ਸਾਡੇ ਕੋਲ ਜ਼ਿੰਦਗੀ ਹੈ ਜਿਹੜੀ। ਔਰ ਜ਼ਿੰਦਗੀ ਦੇ ਅੰਦਰੋਂ ਮਨੁੱਖਾ ਜ਼ਿੰਦਗੀ ਜਿਹੜੀ ਸਾਨੂੰ ਮਿਲੀ, ਇਹ ਤੇ ਇੱਕ ਤੋਹਫਾ ਹੈ, ਖੁਦਾਈ ਤੋਹਫਾ ਹੈ, ਖੁਦਾਈ ਰਹਿਮਤ ਹੈ। ਇਹਨੂੰ ਮੈਂ ਇਦਾਂ ਕਹਿਣਾ ਹੁੰਦਾ ਸਾਦੇ ਲਫ਼ਜ਼ਾਂ ਦੇ ਅੰਦਰ ਵੀ VIP ਕੋਟੇ ਦੀ ਰਹਿਮਤ ਹੈ ਤੁਹਾਡੇ ਉੱਤੇ, ਪਾਰ ਬ੍ਰਹਮ ਪਰਮੇਸ਼ਵਰ ਦੀ, ਨਿਰੰਕਾਰ ਦੀ, ਅੱਲਾਹ ਤਾਲਾ ਦੀ। ਖੈਰ, ਜ਼ਿੰਦਗੀ ਦਿੱਤੀ ਨਿਰੰਕਾਰ ਨੇ, ਮਾਂ ਬਾਪ ਦੇ ਜ਼ਰੀਏ ਧਰਤੀ ਤੇ ਆਏ, ਪਰ ਜ਼ਿੰਦਗੀ ਨੂੰ ਚਲਾਉਣਾ ਕਿਵੇਂ ਹੈ, ਇਹ ਅੱਗੇ ਤੁਹਾਡੀ ਮਰਜ਼ੀ ਹੈ। ਜ਼ਿੰਦਗੀ ਨੂੰ ਸੋਹਣੀ ਬਣਾਉਣਾ ਹੈ, ਬਦਸੂਰਤ ਬਣਾਉਣਾ ਹੈ, ਤੁਹਾਡੀ ਮਰਜ਼ੀ ਹੈ। ਸਰੀਰ ਦੀ ਗੱਲ ਨਹੀਂ ਕਰ ਰਿਹਾ ਮੈਂ, ਜ਼ਿੰਦਗੀ ਦੀ ਗੱਲ ਕਰ ਰਿਹਾ, ਜ਼ਿੰਦਗੀ ਦੇ ਚਾਲ ਚੱਲਣ ਦੀ ਗੱਲ ਕਰ ਰਿਹਾ, ਸੰਸਕਾਰਾਂ ਦੀ ਗੱਲ ਕਰ ਰਿਹਾ, ਤੁਹਾਡੇ ਫਰਜ਼ਾਂ ਦੀ ਗੱਲ ਕਰ ਰਿਹਾ, ਤੁਹਾਡੇ ਵਿਅਕਤੀਤਵ ਦੀ ਗੱਲ ਕਰ ਰਿਹਾ। ਜ਼ਿੰਦਗੀ ਨੂੰ ਸੋਹਣੀ ਬਣਾਉਣਾ ਹੈ ਤੁਹਾਡੇ ਵੱਸ ਵਿੱਚ ਹੈ, ਨਹੀਂ ਸੋਹਣੀ ਬਣਾਉਣਾ ਤੁਹਾਡੇ ਵੱਸ ਵਿੱਚ ਹੈ। ਵੇਖੋ, ਜੰਗਲ ਹੁੰਦਾ ਹੈ ਨਾ, ਤੇ ਜੰਗਲ ਦੇ ਅੰਦਰ ਜਾਣ ਤੋਂ ਹਰ ਬੰਦਾ ਕਤਰਾਉਂਦਾ ਹੈ, ਘਬਰਾਉਂਦਾ ਹੈ, ਕਿਉਂਕਿ ਜੰਗਲ ਦੇ ਅੰਦਰ ਨਾ ਤੇ ਚੱਲਣ ਵਾਸਤੇ ਰਾਹ ਹੁੰਦਾ ਹੈ ਤੇ ਦੂਜਾ ਜੰਗਲੀ ਜਾਨਵਰਾਂ ਦਾ ਖੌਫ ਵੀ ਹੁੰਦਾ ਹੈ। ਜਿਹੜਾ ਬਾਗ ਹੁੰਦਾ ਹੈ, ਬਾਗ ਦੇ ਅੰਦਰ ਸਾਰੇ ਲੋਕ ਉਚੇਚਾ ਚੱਲ ਕੇ ਜਾ ਕੇ ਸੈਰ ਕਰਨਾ ਪਸੰਦ ਕਰਦੇ ਨੇ। ਕਿਉਂ? ਕਿਉਂਕਿ ਬਕਾਇਦਾ ਬੂਟਿਆਂ ਨੂੰ ਤਰਤੀਬ ਦੇ ਅੰਦਰ ਉਗਾਇਆ ਗਿਆ ਹੈ, ਮਾਲੀ ਦੇ ਹੱਥ ਲੱਗੇ ਨੇ, ਰਾਹ ਬਣੇ ਨੇ, ਕੰਡਿਆਂ ਵਾਲੀਆਂ ਝਾੜੀਆਂ ਨਹੀਂ ਹੈ, ਤੁਹਾਡੇ ਕੱਪੜੇ ਨਹੀਂ ਪਾੜਨਗੀਆਂ ਔਰ ਜੰਗਲੀ ਜਾਨਵਰਾਂ ਦਾ ਡਰ ਵੀ ਨਹੀਂ ਹੈ। ਹੈ ਉੱਥੇ ਵੀ ਵਨਸਪਤੀ ਹੈ, ਉੱਥੇ ਵੀ ਵਨਸਪਤੀ, ਜੰਗਲ ਦੇ ਅੰਦਰ ਵੀ ਬੂਟੇ ਨੇ, ਇੱਥੇ ਵੀ ਬੂਟੇ ਨੇ। ਫਰਕ ਇੰਨਾ ਹੈ ਵੀ ਜੰਗਲ ਦੇ ਅੰਦਰ ਬੇਤਰਤੀਬੀ ਬੜੀ ਹੈ ਔਰ ਜਿਹੜਾ ਬਾਗ ਹੈ, ਜਿਹੜਾ ਗਾਰਡਨ ਹੈ, ਉੱਥੇ ਬੇਤਰਤੀਬੀ ਨਹੀਂ, ਉੱਥੇ ਤਰਤੀਬ ਹੀ ਤਰਤੀਬ ਵੇਖਣ ਨੂੰ ਮਿਲਦੀ। ਖੈਰ, ਇਸ ਪਾਸੇ ਨੂੰ ਮੈਂ ਨਾ ਜਾਵਾਂ। ਜ਼ਿੰਦਗੀ ਨੂੰ ਸੋਹਣੀ ਬਣਾਉਣਾ ਹੈ, ਉਚੇਰੀ ਬਣਾਉਣਾ ਹੈ, ਸਾਊ ਬਣਾਉਣਾ ਹੈ, ਚੰਗੀ ਬਣਾਉਣਾ ਹੈ, ਤੁਹਾਡੇ ਵੱਸ ਵਿੱਚ ਹੈ, ਨਹੀਂ ਬਣਾਉਣਾ ਤੁਹਾਡੇ ਵੱਸ ਵਿੱਚ ਹੈ। ਮੈਂ ਦੋ ਚਾਰ ਉਦਾਹਰਨਾਂ ਤੁਹਾਡੇ ਸਾਹਮਣੇ ਰੱਖ ਦਿੰਦਾ। ਰੇਤਾ, ਇੱਟਾਂ, ਬਜਰੀ, ਕਿੱਲ, ਕਾਂਟਾ, ਹੋਰ ਜਿਹੜਾ ਜਿਹੜਾ ਸਾਜੋ ਸਮਾਨ ਲੋੜੀਂਦਾ ਹੈ ਘਰ ਬਣਾਉਣ ਵਾਸਤੇ, ਇੱਕ ਇਮਾਰਤ ਬਣਾਉਣ ਵਾਸਤੇ, ਉਹ ਸਾਰਾ ਪਿਆ ਹੀ ਹੁੰਦਾ ਹੈ ਨਾ। ਇੱਟਾਂ ਅੱਡ ਪਈਆਂ ਹੈ, ਰੇਤਾ, ਬਜਰੀ, ਸੀਮਟ, ਦੂਜਾ ਤੀਜਾ ਸਾਰਾ ਸਮਾਨ ਬਿਖਰਿਆ ਪਿਆ, ਢੇਰ ਲੱਗੇ ਪਏ ਨੇ। ਪਰ ਸਿਆਣੇ ਕਾਰੀਗਰ ਦਾ ਕੀ ਕੰਮ ਹੈ? ਉਹ ਸਾਰੀਆਂ ਚੀਜ਼ਾਂ ਨੂੰ ਇੱਕ ਤਰਤੀਬ ਦਿੰਦਾ ਹੈ। ਔਰ ਤਰਤੀਬ ਕਿੰਨੀ ਰੇਸ਼ੋ ਵਿੱਚ ਦੇਣੀ ਹੈ, ਕਿੰਨੀ ਮਿਆਰ ਵਿੱਚ ਦੇਣੀ ਹੈ, ਇਹ ਉਸ ਸਿਆਣੇ ਕਾਰੀਗਰ ਨੂੰ ਪਤਾ ਹੈ, ਆਰਕੀਟੈਕਟ ਨੂੰ ਪਤਾ ਹੈ। ਹੁਣ ਉਹ ਜਦੋਂ ਸਿਆਣੇ ਕਾਰੀਗਰ ਦੇ, ਰਾਜ ਮਿਸਤਰੀ ਦੇ ਹੱਥ ਛੂੰਹਦੇ ਨੇ ਉਸ ਮਟੀਰੀਅਲ ਨੂੰ, ਤੇ ਮਟੀਰੀਅਲ ਉਹੀ ਹੈ ਜਿਹੜਾ ਖਿਲਰਿਆ ਬਿਖਰਿਆ ਦਿਸਦਾ ਸੀ, ਪਰ ਹੁਣ ਉਹ ਇੱਕ ਸੁੰਦਰ ਘਰ ਬਣ ਗਿਆ ਹੈ, ਸੁੰਦਰ ਮਹਿਲ ਬਣ ਗਿਆ ਹੈ, ਸੁੰਦਰ ਆਫਿਸ ਬਣ ਗਿਆ ਹੈ। ਪਰ ਕਿਵੇਂ ਬਣਿਆ? ਇੱਟਾਂ ਵੀ ਉਹੀ ਨੇ, ਰੇਤਾ ਵੀ ਉਹੀ ਹੈ, ਬਜਰੀ ਵੀ ਉਹੀ ਹੈ, ਸਭ ਕੁਝ ਉਹ ਹੈ, ਪਰ ਸਿਰਫ ਇੱਕ ਸਿਆਣਪ ਭਰੇ ਕਾਰੀਗਰ ਦੇ ਹੱਥਾਂ ਦੀ ਲੋੜ ਸੀ, ਜਿਹੜਾ ਉਹਨਾਂ ਸਮਾਨ ਨੂੰ ਮਿਲ ਗਿਆ ਤੇ ਉਹ ਇੱਕ ਚੰਗਾ ਮਕਾਨ ਬਣ ਕੇ ਹੋਂਦ ਵਿੱਚ ਆਇਆ। ਇਸ ਤੋਂ ਅੱਗੇ ਚੱਲਦੇ ਹਾਂ।
ਕੱਪੜਾ ਜਿੰਨਾ ਮਰਜ਼ੀ ਮਹਿੰਗਾ ਤੁਸੀਂ ਦੁਕਾਨ ਤੋਂ ਜਾ ਕੇ ਖਰੀਦ ਕੇ ਲੈ ਆਓ, ਪਰ ਕੱਪੜਾ ਕਦੀ ਇੱਦਾਂ ਬੁੱਕਲ ਮਾਰ ਕੇ ਕਦੀ ਕੋਈ ਚੱਲਦਾ ਵੇਖਿਆ? ਜਿਹੜਾ ਕੱਪੜਾ ਕਿੰਨਾ ਮਹਿੰਗਾ ਹੋਵੇ, ਪੈਂਟ ਦਾ ਹੋਵੇ, ਸ਼ਰਟ ਦਾ ਹੋਵੇ, ਪੱਗ ਹੋਵੇ, ਕੁਛ ਹੋਵੇ, ਕਦੀ ਇੱਦਾਂ ਹੀ ਬੁੱਕਲ ਮਾਰ ਕੇ ਚੱਲਦਿਆਂ ਲੋਕਾਂ ਨੂੰ ਵੇਖਿਆ ਵੀ ਇਹ ਮਹਿੰਗਾ ਕੱਪੜਾ ਹੈ, ਮੈਂ ਸਵਾਉਣਾ ਨਹੀਂ, ਇਹਨੂੰ ਮੈਂ ਪਾੜਨ ਨਹੀਂ ਦੇਣਾ ਦਰਜੀ ਨੂੰ? ਜਦੋਂ ਉਹ ਮਹਿੰਗੇ ਤੋਂ ਮਹਿੰਗਾ ਕੱਪੜਾ ਇੱਕ ਸਿਆਣੇ ਟੇਲਰ ਦੇ ਹੱਥਾਂ ਵਿੱਚ ਜਾਂਦਾ ਹੈ, ਦਰਜੀ ਦੇ ਹੱਥਾਂ ਵਿੱਚ ਜਾਂਦਾ ਹੈ, ਤੇ ਉਹ ਟੇਲਰ ਤੁਹਾਡੇ ਮਾਪ ਦੇ ਅਕੋਰਡਿੰਗ, ਤੁਹਾਡੇ ਸਰੀਰ ਦੇ ਅਕੋਰਡਿੰਗ ਉਹਨੂੰ ਕੱਟਦਾ ਹੈ, ਫਿਰ ਦੁਬਾਰਾ ਸੀਂਦਾ ਹੈ। ਪਹਿਲਾਂ ਕੱਟਦਾ ਹੈ, ਫਿਰ ਸੀਂਦਾ ਹੈ, ਦੋਵੇਂ ਗੱਲਾਂ ਕਰਦਾ ਹੈ। ਜੇ ਕੱਟੇਗਾ ਨਾ ਤੇ ਫਿਰ ਸੀ ਕਿਵੇਂ ਪਾਏਗਾ? ਉਹ ਪਹਿਲਾਂ ਕੱਟਦਾ ਹੈ, ਫਿਰ ਸੀਂਦਾ ਹੈ, ਫਿਰ ਪੁਸ਼ਾਕ ਬਣਦੀ, ਪੈਂਟ ਬਣਦੀ, ਸ਼ਰਟ ਬਣਦੀ, ਕੁਝ ਕੁਝ ਹੋਰ ਬਣਦਾ ਹੈ। ਤੁਸੀਂ ਜਿਸਮ ਤੇ ਸਜਾ ਲੈਂਦੇ ਹੋ, ਸਰੀਰ ਤੇ ਸਜਾ ਲੈਂਦੇ ਹੋ ਤੇ ਫਿਰ ਮਾਣ ਕਰਦੇ ਹੋ, ਕਾਲਰ ਚੁੱਕਦੇ ਹੋ ਵੀ ਮੇਰੀ ਸ਼ਰਟ ਬੜੀ ਚੰਗੀ, ਮੇਰੀ ਪੈਂਟ ਬੜੀ ਚੰਗੀ, ਮੇਰੀ ਟਾਈ ਬੜੀ ਚੰਗੀ। ਇਹ ਸਾਰਾ ਕੁਝ ਬਣਿਆ ਕਿਵੇਂ? ਦੁਕਾਨ ਤੋਂ ਲਿਆਂਦਾ ਗਿਆ, ਉਹਨੂੰ ਕੱਟਿਆ ਗਿਆ, ਫਿਰ ਉਹਨੂੰ ਸੀਂ ਮਾਰੀ ਗਈ, ਸੀਆ ਗਿਆ, ਤਾਂ ਉਹ ਚੰਗਾ ਬਣਿਆ। ਤੋ ਖੈਰ, ਜ਼ਿੰਦਗੀ ਵੀ ਇਸ ਤਰ੍ਹਾਂ ਹੈ, ਕਿਧਰੋਂ ਨਾ ਕਿਧਰੋਂ ਇਹਨੂੰ ਕੱਟਣਾ ਪੈਂਦਾ ਹੈ, ਇਹਨੂੰ ਡਿਲੀਟ ਕਰਨਾ ਪੈਂਦਾ ਹੈ, ਇਹਨੂੰ ਸੁਧਾਰ ਵਾਸਤੇ ਕਿਧਰੇ ਨਾ ਕਿਧਰੇ ਜੋੜਨਾ ਪੈਂਦਾ ਹੈ, ਤਾਂ ਕਿ ਜ਼ਿੰਦਗੀ ਚੰਗੀ ਕੱਪੜੇ ਦੇ ਨਿਆਈਂ ਬਣ ਕੇ ਸਾਨੂੰ ਸੁੱਖ ਦੇ ਸਕੇ। ਇਸ ਤੋਂ ਅੱਗੇ ਚੱਲਦੇ ਹਾਂ। ਤੁਸੀਂ ਮਾਰਕੀਟ ਦੇ ਅੰਦਰ ਨਿਕਲਦੇ ਹੋ ਤੇ ਵੇਖਦੇ ਹੋ ਰੇਹੜੀਆਂ ਦੇ ਅੰਦਰ, ਦੁਕਾਨਾਂ ਦੇ ਉੱਤੇ ਕਿੰਨੀਆਂ ਸਬਜ਼ੀਆਂ ਪਈਆਂ, ਗਾਜਰ ਪਈ, ਆਲੂ ਪਏ, ਪਿਆਜ਼ ਪਏ, ਲਸਣ ਪਿਆ, ਗੋਭੀ ਪਈ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਦੇ ਨਾਲ ਮਾਰਕੀਟ ਭਰੀ ਪਈ ਹੈ। ਪਰ ਉਹਨਾਂ ਸਬਜ਼ੀਆਂ ਨੂੰ ਖਰੀਦਦੇ ਹੋ, ਘਰ ਵਿੱਚ ਲਿਆਉਂਦੇ ਹੋ ਤੇ ਜਿਉਂ ਦਾ ਤਿਉਂ ਹੀ ਪਤੀਲੇ ਦੇ ਅੰਦਰ ਪਾ ਕੇ ਕੱਢ ਲੈਂਦੇ ਹੋ ਤੇ ਖਾਣ ਦੇ ਯੋਗ ਬਣ ਜਾਂਦੀ ਹੈ। ਇੱਕ ਸਿਆਣੀ ਗ੍ਰਹਿਣੀ ਨੂੰ, ਇੱਕ ਸਿਆਣੀ ਤ੍ਰੀਮਤ ਨੂੰ ਪਤਾ ਹੁੰਦਾ ਹੈ ਵੀ ਗੋਭੀ ਕਿੰਨੀ ਹੋਵੇ, ਆਲੂ ਕਿੰਨੇ ਹੋਣ, ਗਾਜਰਾਂ ਕਿੰਨੀਆਂ ਹੋਣ, ਇਹਦੇ ਅੰਦਰ ਲਸਣ ਕਿੰਨਾ, ਇਹਦੇ ਅੰਦਰ ਪਿਆਜ਼ ਕਿੰਨਾ, ਇਹਦੇ ਅੰਦਰ ਮਿਰਚ ਕਿੰਨੀ, ਇਹਦੇ ਅੰਦਰ ਮਸਾਲਾ ਕਿੰਨਾ, ਦੂਜੀ ਤੀਜੀ ਚੀਜ਼ ਕਿੰਨੀ ਪਾਉਣੀ ਹੈ। ਫਿਰ ਉਹ ਸਾਰੀ ਰੇਸ਼ੋ ਦੇ ਅਕੋਰਡਿੰਗ ਜਦੋਂ ਪਤੀਲੇ ਵਿੱਚ ਚੀਜ਼ਾਂ ਜਾਂਦੀਆਂ ਨੇ ਨਾ, ਤੜਕਾ ਭੁੱਜਦਾ ਹੈ, ਫਿਰ ਤੁਸੀਂ ਉਂਗਲਾਂ ਚੱਟਦੇ ਰਹਿ ਜਾਂਦੇ ਹੋ ਵੀ ਇੰਨੀ ਚੰਗੀ ਸਬਜ਼ੀ ਬਣੀ, ਸਵਾਦ ਸਬਜ਼ੀ ਬਣੀ, ਪਰ ਉਹ ਬਣਾਉਣੀ ਪਈ। ਜਿਵੇਂ ਦੀ ਉੱਗੀ ਸੀ ਉਵੇਂ ਦੀ ਉਵੇਂ ਨਹੀਂ ਤੁਸੀਂ ਖਾਧੀ, ਉਹਨੂੰ ਚੰਗੀ ਬਣਾਉਣਾ ਪਿਆ। ਜ਼ਿੰਦਗੀ ਨੂੰ ਵੀ ਜਿਵੇਂ ਦੀ ਉੱਗੀ, ਜਿਵੇਂ ਦੀ ਮਿਲੀ, ਉਵੇਂ ਛੱਡ ਦਿਓ ਤੇ ਇੱਕ ਆਮ ਸਬਜ਼ੀ ਦੀ ਤਰ੍ਹਾਂ ਹੈ, ਇਹਨੂੰ ਸਵਾਦ ਬਣਾਉਣਾ ਪੈਂਦਾ ਹੈ। ਸਿਆਣੇ ਸਾਹਿਤ ਦੇ ਨਾਲ, ਚੰਗੇ ਕਾਰੀਗਰਾਂ ਦੇ ਨਾਲ, ਚੰਗਿਆਂ ਟੀਚਰਾਂ ਦੇ ਨਾਲ, ਚੰਗੇ ਉਸਤਾਦਾਂ ਦੇ ਨਾਲ ਬਹਿ ਕੇ, ਖਲੋ ਕੇ ਤੇ ਚੰਗਾ ਸਾਹਿਤ ਪੜ੍ਹ ਕੇ ਉਦੋਂ ਬਾਅਦ ਇਹ ਚੰਗੀ ਬਣਦੀ। ਇਹ ਤੋਂ ਅੱਗੇ ਚੱਲਦੇ ਹਾਂ। ਤੁਸੀਂ ਵੇਖੋ ਗੰਨਾ ਹੈ, ਗੰਨਾ ਜਿਉਂ ਦਾ ਤਿਉਂ ਪੁੱਟ ਕੇ ਚੂਪਿਆ ਜਾ ਸਕਦਾ ਹੈ।
ਗੰਨੇ ਦੇ ਨਾਲ ਰਸ ਬਣਾ ਲਓ, ਗੁੜ ਬਣਾ ਲਓ, ਖੰਡ ਬਣਾ ਲਓ, ਸ਼ਰਾਬ ਬਣਾ ਲਓ, ਕਈ ਕੁਝ ਹੋਰ ਬਣ ਜਾਂਦਾ ਹੈ, ਖੀਰ ਬਣਾ ਲਓ, ਕਈ ਕੁਝ ਬਣ ਜਾਂਦਾ ਹੈ, ਪਰ ਉਹ ਬਣਾਉਣਾ ਪੈਂਦਾ ਹੈ। ਜ਼ਿੰਦਗੀ ਹੈ, ਜ਼ਿੰਦਗੀ ਨੂੰ ਜਿਵੇਂ ਦੀ ਤਿਵੇਂ ਰਹਿਣ ਦਿਓ। ਜ਼ਿੰਦਗੀ ਦਾ ਗੁੜ ਬਣਾ ਲਓ, ਜ਼ਿੰਦਗੀ ਦੀ ਖੰਡ ਬਣਾ ਲਓ, ਜ਼ਿੰਦਗੀ ਦੀ ਮਿਸ਼ਰੀ ਬਣਾ ਲਓ, ਜ਼ਿੰਦਗੀ ਦੀ ਸ਼ਰਾਬ ਬਣਾ ਲਓ, ਜ਼ਿੰਦਗੀ ਦਾ ਕੁਝ ਹੋਰ ਬਣਾ ਲਓ, ਤੁਹਾਡੇ ਬਣਾਉਣ ਵਾਲੇ ਦੇ ਹੱਥ ਵਿੱਚ ਹੈ। ਤੁਸੀਂ ਆਪਣੀ ਜ਼ਿੰਦਗੀ ਨੂੰ ਬਣਾਉਣਾ ਕੀ ਹੈ? ਚਲੋ, ਜ਼ਮੀਨ ਹੈ ਔਰ ਜ਼ਮੀਨ ਕੁਦਰਤੀ ਪਈ ਹੈ। ਤੁਸੀਂ ਵੇਖਿਆ ਨਾ, ਕਰਾਹ ਮਾਰ ਮਾਰ ਕੇ, ਪੱਧਰੀ ਕਰ ਕਰ ਕੇ, ਟਿੱਬੇ ਕਰਾ ਕਰਾ ਕੇ ਲੋਕਾਂ ਨੇ ਜ਼ਮੀਨਾਂ ਤਿਆਰ ਕਰ ਲਈਆਂ। ਲਹਿਲਾਉਂਦੇ ਖੇਤ, ਲਹਿਲਾਉਂਦੇ ਚਮਨ ਉਹਨਾਂ ਥਾਵਾਂ ਦੇ ਉੱਤੇ ਅੱਜ ਦਿਸ ਰਹੇ ਨੇ। ਖੈਰ, ਜ਼ਮੀਨ ਤੇ ਕੁਦਰਤੀ ਹੈ, ਤੁਸੀਂ ਜ਼ਮੀਨ ਥੋੜ੍ਹਾ ਬਣਾਈ ਹੈ, ਜ਼ਮੀਨ ਨੂੰ ਬਸ ਇੱਕ ਤਰਤੀਬ ਦਿੱਤੀ, ਉਹਨੂੰ ਸੰਵਾਰਿਆ ਹੈ। ਜ਼ਿੰਦਗੀ ਤੁਹਾਨੂੰ ਸਵਾਰਨੀ ਪੈਣੀ, ਬਸ ਇੰਨਾ ਕੁ ਕੰਮ ਹੈ, ਜ਼ਿੰਦਗੀ ਨੂੰ ਤਰਤੀਬ ਦੇਣੀ ਪੈਣੀ ਹੈ। ਖੈਰ, ਤੁਸੀਂ ਵੇਖੋ, ਕੁਮ੍ਹਾਰ ਨੂੰ ਵੇਖੋ ਜਾਂ ਠਠਿਆਰ ਨੂੰ ਵੇਖੋ, ਉਹ ਜਦੋਂ ਕੁਛ ਬਣਾਉਂਦਾ ਹੈ ਤੇ ਮਿੱਟੀ ਹੈ, ਮਿੱਟੀ ਨੂੰ ਸੁਰਾਹੀ ਬਣਾ ਦਿੰਦਾ ਹੈ, ਪਿਆਲਾ ਬਣਾ ਦਿੰਦਾ ਹੈ, ਘੜਾ ਬਣਾ ਦਿੰਦਾ ਹੈ, ਚਾਟੀ ਬਣਾ ਦਿੰਦਾ ਹੈ, ਹੋਰ ਹੋਰ ਭਾਂਡੇ ਬਣਾ ਦਿੰਦਾ ਹੈ। ਸੋਨਾ ਹੈ, ਜਿਵੇਂ ਦਾ ਤਿਵੇਂ ਚੁੱਕ ਕੇ ਥੋੜ੍ਹਾ ਗਲ ਵਿੱਚ ਪਾ ਲੈਂਦੇ ਹੋ। ਸੁਨਾਰ ਕੋਲ ਜਾਂਦਾ ਹੈ ਤੇ ਸੋਨੇ ਦਾ ਉਹ ਵੰਗ ਬਣ ਜਾਂਦਾ ਹੈ, ਕੜਾ ਬਣਾ ਦਿੰਦਾ ਹੈ, ਚੈਨ ਬਣਾ ਦਿੰਦਾ ਹੈ, ਮੁੰਦੀ ਛੱਲਾ ਬਣਾ ਦਿੰਦਾ ਹੈ, ਝਾਂਜਰ ਬਣਾ ਦਿੰਦਾ ਹੈ, ਕੁਛ ਕੁਛ ਬਣਾ ਦਿੰਦਾ ਹੈ। ਖੈਰ, ਵਾਲਾ ਕੋਕਾ ਬਣਾ ਦਿੰਦਾ ਹੈ, ਹੈ ਤੇ ਸੋਨਾ ਨਾ, ਚਾਂਦੀ ਦਾ ਵੀ ਇੱਦਾਂ ਹੀ ਹੈ। ਬਾਕੀ ਤੁਸੀਂ ਲੋਹਾ ਲਓ, ਇੱਦਾਂ ਦੇ ਇੱਦਾਂ ਹੀ ਲੋਹੇ ਦੇ ਨਾਲ ਤੁਸੀਂ ਥੋੜ੍ਹਾ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਸਾਰੇ ਸੰਦਰ ਕਾਇਮ ਕਰ ਲਏ, ਸਾਧਨ ਕਾਇਮ ਕਰ ਲਏ। ਉਹ ਸਿਆਣੇ ਕਾਰੀਗਰਾਂ ਕੋਲ ਗਿਆ, ਉਹ ਲੋਹਾ ਕਿਧਰੇ ਖੇਤੀ ਉਪਜਾਊ ਕਰਨ ਦੇ ਅੰਦਰ ਸਹਾਇਕ ਬਣ ਗਿਆ, ਕਿਧਰੇ ਲੜਨ ਦੇ ਅੰਦਰ ਸਹਾਇਕ ਬਣ ਗਿਆ, ਕਿਧਰੇ ਚੱਲਣ ਦੇ ਅੰਦਰ ਸਹਾਇਕ ਬਣ ਗਿਆ। ਲੋਹਾ ਲੋਹਾ ਚਾਰ ਚੁਫੇਰੇ ਤੁਹਾਡੇ ਕੋਲ ਹੈ, ਕਾਰਾਂ ਨੇ, ਮੋਟਰਾਂ ਨੇ, ਇੰਜਣ ਹੈ, ਮਸ਼ੀਨਰੀ ਹੈ, ਖੇਤੀ ਬਾੜੀ ਦੇ ਸਾਧਨ ਲੋਹੇ ਤੋਂ ਬਣੇ, ਪਰ ਸਿਆਣੇ ਕਾਰੀਗਰ ਦੇ ਹੱਥਾਂ ਨੇ ਬਣਾਏ, ਆਪਣੇ ਆਪ ਨਹੀਂ ਬਣਿਆ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਆਹ ਗਲਾ ਹੈ ਨਾ ਜਿਹੜਾ, ਗਲਾ ਰੱਬ ਨੇ ਦਿੱਤਾ ਹੈ, ਪਰ ਗਲੇ ਨੂੰ ਸਵਾਰਨਾ, ਗਲੇ ਨੂੰ ਤਰਾਸ਼ਣਾ, ਗਲੇ ਦਾ ਰਿਆਜ਼ ਕਰਨਾ, ਗਲੇ ਨੂੰ ਸੁਰ ਤਾਲ ਵਿੱਚ ਲਿਆਉਣਾ, ਤੇ ਜਦੋਂ ਸਭ ਕੁਝ ਆ ਜਾਂਦਾ ਹੈ, ਉਦੋਂ ਉਹਨੂੰ ਕਹਿ ਦਿੰਦੇ ਨੇ ਵੀ ਇੱਕ ਇਹ ਸਫਲ ਸਿੰਗਰ ਹੈ, ਸਫਲ ਗਾਇਕ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਲਫ਼ਜ਼ ਨੇ, ਬਹੁਤ ਸਾਰੇ ਲਫ਼ਜ਼ ਨੇ, ਹਰ ਬੰਦੇ ਦੇ ਕੋਲ ਲਫ਼ਜ਼ ਨੇ, ਸਾਰਾ ਸਾਰਾ ਦਿਨ ਬੋਲੀ ਜਾਂਦੇ ਨੇ, ਚੁੱਪ ਨਹੀਂ ਕਰਦੇ, ਚੁੱਪ ਕਰਾਉਣਾ ਪੈਂਦਾ ਹੈ ਕਈ ਵਾਰੀ ਉਹਨਾਂ ਨੂੰ ਕਿਸੇ ਮਹਿਫਲ ਦੇ ਅੰਦਰ। ਪਰ ਉਹਨਾਂ ਲਫ਼ਜ਼ਾਂ ਨੂੰ ਤਰਤੀਬ ਦੇ ਦੇਣੀ ਬੁਲਾਰਾ ਬਣ ਜਾਂਦਾ ਹੈ, ਲਫ਼ਜ਼ਾਂ ਨੂੰ ਤਰਤੀਬ ਦੇ ਦੇਣੀ ਕਵਿਤਾ ਬਣ ਜਾਂਦੀ ਹੈ, ਲਫ਼ਜ਼ਾਂ ਨੂੰ ਤਰਤੀਬ ਦੇ ਦੇਣੀ ਆਪਣੀ ਸੋਚ ਦੇ ਮੁਤਾਬਕ ਕੋਈ ਨਾ ਕੋਈ ਗੀਤ ਬਣ ਜਾਂਦਾ ਹੈ, ਤੇ ਲਫ਼ਜ਼ ਹੀ। ਤੋ ਖੈਰ, ਜ਼ਿੰਦਗੀ ਹੈ, ਜ਼ਿੰਦਗੀ ਨੂੰ ਵੀ ਇਸ ਤਰ੍ਹਾਂ ਸਵਾਰਨਾ ਪੈਂਦਾ ਹੈ, ਸ਼ਿੰਗਾਰਨਾ ਪੈਂਦਾ ਹੈ। ਜ਼ਿੰਦਗੀ ਨੂੰ ਖੁੱਲ੍ਹੀ ਨਾ ਛੱਡੋ। ਜ਼ਿੰਦਗੀ ਸਵਾਰਨ ਵਾਸਤੇ ਇੱਕ ਦੋ ਨੁਕਤੇ ਨੇ। ਚੰਗਿਆਂ ਦੀ ਬਹਿਣੀ ਬਹੋ, ਚੰਗਿਆਂ ਦੀ ਸੰਗਤ ਕਰੋ, ਚੰਗੇ ਉਸਤਾਦ ਧਾਰਨ ਕਰੋ, ਚੰਗਾ ਸਾਹਿਤ ਪੜ੍ਹੋ, ਚੰਗਿਆਂ ਦੀ ਸੰਗਤ ਕਰੋ, ਤਾਂ ਕਿ ਜ਼ਿੰਦਗੀ ਚੰਗੀ ਬਣ ਜਾਏ, ਸੰਵਰ ਜਾਏ, ਸੋਹਣੀ ਬਣ ਜਾਏ। ਤੇ ਹਰ ਸੋਹਣੀ ਚੀਜ਼, ਚੰਗੀ ਚੀਜ਼, ਸੰਵਰੀ ਚੀਜ਼ ਰਸਦਾਇਕ ਹੁੰਦੀ ਹੈ।
ਤੇ ਹਰ ਵਿਗੜੀ ਤੇ ਬੇਤਰਤੀਬੀ ਚੀਜ਼ ਰਸ ਤੋਂ ਵਿਹੂਣੀ ਹੁੰਦੀ ਏ। ਬਸ ਇੰਨਾ ਕੁ ਏ, ਜ਼ਿੰਦਗੀ ਨੂੰ ਚੰਗੀ ਬਣਾਓ, ਉਚੇਰੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।